ਜਿਹੜੇ ਪਿਛਲੇ 3 ਸਾਲਾਂ 'ਚ ਮੈਂ ਕੰਮ ਕੀਤੇ ਹੈਗੇ ਆ, ਮੈਂ ਲੁਧਿਆਣੇ ਦਾ ਜੰਮਿਆ ਪਲਿਆ ਸੀ, ਪੜ੍ਹਿਆ ਲਿਖਿਆ ਇੱਥੇ ਦਾ ਸੀ। ਮੈਨੂੰ ਸ਼ੌਕ ਸੀ ਕਿ ਲੁਧਿਆਣੇ ਦੇ ਜਿਹੜੇ ਮੁੱਦੇ ਪੁਰਾਣੇ ਆ, ਇੰਨੇ ਇੰਨੇ ਸਾਲਾਂ ਦੇ ਲਟਕਦੇ ਆ, ਉਹ ਮੈਂ ਚੁੱਕ ਕੇ ਕਰਨੇ। ਮੈਂ ਏਅਰਪੋਰਟ ਤੁਹਾਨੂੰ ਦੱਸ ਰਿਹਾ, 25 ਸਾਲ ਹੋ ਗਏ ਸੀ, ਬੱਚੇ ਜਵਾਨ ਹੋ ਗਏ, ਜਵਾਨ ਬਜ਼ੁਰਗ ਹੋ ਗਏ, ਕਈ ਵਿਚਾਰੇ ਬਜ਼ੁਰਗ ਚਲੇ ਗਏ ਸੁਣ ਸੁਣ ਕੇ, ਏਅਰਪੋਰਟ ਨਹੀਂ ਬਣਿਆ। ਹੁਣ 100% ਏਅਰਪੋਰਟ ਕੰਪਲੀਟ ਹੈ। ਏਅਰਪੋਰਟ ਅਥਾਰਟੀ ਨਾਲ ਮੀਟਿੰਗਾਂ ਹੋ ਰਹੀਆਂ, ਉਹਨਾਂ ਨੇ ਕਹਿ ਦਿੱਤਾ ਜੀ ਅਸੀਂ ਇਨੌਗਰੇਸ਼ਨ ਜਲਦੀ ਕਰ ਦਾਂਗੇ। ਏਅਰ ਇੰਡੀਆ ਤਿਆਰ ਹੈ ਫਲਾਈਟਾਂ ਚਲਾਉਣ ਲਈ। ESI hospital 1970 ਚ ਬਣਿਆ, ਕਿਸੇ ਨੇ ਉਸ ਤੋਂ ਬਾਅਦ ਧਿਆਨ ਨਹੀਂ ਦਿੱਤਾ। ਸਾਡੇ ਇੰਡਸਟਰੀਲਿਸਟ ਭਰਾ ਜਿਹੜੇ ਮਜ਼ਦੂਰ ESI ਚ ਕਵਰਡ ਸੀ, ਉਹ ਕਹਿੰਦੇ ਸੀਗੇ ਜੀ ਅਸੀਂ ਜਾਂਦੇ ਹਾਂ, ਸਾਡਾ ਇਲਾਜ ਨਹੀਂ ਹੁੰਦਾ। ਉਹ ਵੀ ਮੈਂ ਸੈਂਟਰ ਤੋਂ ਪੈਸੇ ਲੈ ਕੇ ਆਇਆ, ਪੈਸੇ ਆ ਗਏ। ਅੱਜ ਉੱਥੇ ICU ਹੈ, ਐਮਰਜੈਂਸੀ ਸਰਵਿਸਿਜ਼ ਵਧੀਆ, ਸੈਂਟਰਲੀ ਏਅਰ ਕੰਡੀਸ਼ਨਡ ਹੋ ਰਹੇ। ਔਰ ਕਿਉਂਕਿ ਇਹ ਕੰਮ ਹੋਇਆ ਹੋਇਆ ਸੀ, ESI ਦੇ 10 ਮੈਡੀਕਲ ਕਾਲਜ ਪੂਰੇ ਇੰਡੀਆ ਚ ਆਣੇ ਆ, ਉਹਦੇ ਵਿੱਚੋਂ ਲੁਧਿਆਣਾ ਉਹਨਾਂ ਨੇ ਇੱਕ ਚੁਣ ਲਿਆ। ਸਿਵਲ ਹਸਪੀਟਲ 40 ਸਾਲ ਹੋ ਗਏ ਸੀ, ਕਿਸੇ ਨੇ ਇੱਟ ਨਹੀਂ ਰੱਖੀ, ਉਹ ਉਹਨਾਂ ਦੀ ਕਨਸਟੀਚੁਐਂਸੀ ਚ ਆਉਂਦਾ। ਸਾਰਾ ਸਿਵਲ ਹਸਪੀਟਲ ਦਾ ਨਕਸ਼ਾ ਬਦਲਤਾ। ਅੱਜ ਜਿਹੜਾ ਬੰਦਾ ਜਾਂਦਾ, ਕਹਿੰਦਾ ਜੀ ਪ੍ਰਾਈਵੇਟ ਹਸਪੀਟਲ ਵਰਗਾ। ਵੈਸਟ ਵਾਲਿਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿੰਨੇ ਮੈਂ ਕੰਮ ਗਿਣਾਏ ਜਾਂ ਜਿੰਨੇ ਇਹਨਾਂ ਨੂੰ ਪਤਾ ਮੈਂ ਕੀਤੇ 3 ਸਾਲਾਂ ਵਿੱਚ, ਇਹ ਸ਼ੌਕ ਨਾਲ ਕੀਤੇ ਨੇ। ਸ਼ੌਕ ਦੇ ਨਾਲ ਜ਼ਿੰਮੇਵਾਰੀ ਐਡ ਹੋ ਜਾਏਗੀ। ਮੈਂ ਤੁਹਾਨੂੰ ਸਾਰਿਆਂ ਨੂੰ ਪ੍ਰੋਮਿਸ ਕਰਕੇ ਜਾ ਰਿਹਾ, ਚਾਰ ਗੁਣਾ ਕੰਮ ਕਰਕੇ ਦਿਖਾਊਂ।